ਅੱਜ ਭਾਰਤ ਦੇ ਵਿੱਚ ਸੱਤ ਹਜ਼ਾਰ ਤੋਂ ਵੀ ਵੱਧ ਰੇਲਵੇ ਸਟੇਸ਼ਨ ਹਨ। ਕੁਝ ਰੇਲਵੇ ਸਟੇਸ਼ਨ ਆਪਣੀ ਸੁੰਦਰਤਾ ਲਈ ਜਾਣੇ ਜਾਂਦੇ ਹਨ, ਜਦੋਂ ਕਿ ਕਈ ਆਪਣੀ ਲੰਬੀ ਯਾਤਰਾ ਲਈ ਜਾਣੇ ਜਾਂਦੇ ਹਨ। ਭਾਰਤ ਦੇ ਕੁਝ ਰੇਲਵੇ ਸਟੇਸ਼ਨ ਆਪਣੀ ਸਫਾਈ ਲਈ ਵੀ ਮਸ਼ਹੂਰ ਹਨ। ਹਾਲਾਂਕਿ ਅੱਜ ਤੁਹਾਨੂੰ ਅਸੀਂ ਭਾਰਤ ਦੇ ਪੰਜ ਵਿਲੱਖਣ ਰੇਲਵੇ ਸਟੇਸ਼ਨਾਂ ਬਾਰੇ ਦੱਸਾਂਗੇ, ਜਿਨ੍ਹਾਂ ਦੇ ਵਿੱਚੋਂ ਕੁਝ ਦੋ ਰਾਜਾਂ ਨੂੰ ਆਪਸ ਦੇ ਵਿੱਚ ਵੰਡਦੇ ਹਨ, ਜਦਕਿ ਕੁਝ ਅਜਿਹੇ ਹਨ ਜਿਨ੍ਹਾਂ ਦਾ ਕੋਈ ਨਾਮ ਹੀ ਨਹੀਂ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਭਵਾਨੀ ਮੰਡੀ ਦੀ। ਭਵਾਨੀ ਮੰਡੀ railway station Delhi Mumbai railway line ਤੇ ਸਥਿਤ ਹੈ। ਇਸ ਦੇ ਦੋ ਵੱਖ-ਵੱਖ ਰਾਜਾਂ ਨਾਲ ਵੀ ਸੰਬੰਧ ਹਨ। ਇਹ ਰੇਲਵੇ ਸਟੇਸ਼ਨ ਖਾਸ ਤੌਰ ਤੇ ਰਾਜਸਥਾਨ ਅਤੇ ਮੱਧ ਪ੍ਰਦੇਸ਼ ਵਿਚਕਾਰ ਵੰਡਿਆ ਹੋਇਆ ਹੈ। ਦੋ ਵੱਖ-ਵੱਖ ਰਾਜਾਂ ਵਿੱਚ ਵੰਡੇ ਜਾਣ ਕਾਰਨ ਭਵਾਨੀ ਮੰਡੀ ਰੇਲਵੇ ਸਟੇਸ਼ਨ ਤੇ ਰੁਕਣ ਵਾਲੀ ਹਰ ਰੇਲ ਗੱਡੀ ਦਾ ਇੰਜਣ ਰਾਜਸਥਾਨ ਵਿੱਚ ਹੈ ਅਤੇ ਕੋਚ ਮੱਧ ਪ੍ਰਦੇਸ਼ ਦੇ ਵਿੱਚ ਹੈ। ਦੱਸ ਦਈਏ ਕਿ ਭਵਾਨੀ ਮੰਡੀ ਰੇਲਵੇ ਸਟੇਸ਼ਨ ਦੇ ਇੱਕ ਸਿਰੇ ਤੇ ਰਾਜਸਥਾਨ ਦਾ ਬੋਰਡ ਲਗਾਇਆ ਗਿਆ ਹੈ, ਜਦਕਿ ਦੂਜੇ ਸਿਰੇ ਤੇ ਮੱਧ ਪ੍ਰਦੇਸ਼ ਦਾ ਬੋਰਡ ਲਗਾਇਆ ਗਿਆ ਹੈ। ਨਵਾਂਪੁਰ ਰੇਲਵੇ ਸਟੇਸ਼ਨ ਭਾਰਤ ਦੇ ਸਭ ਤੋਂ ਵਿਲੱਖਣ ਰੇਲਵੇ ਸਟੇਸ਼ਨਾਂ ਦੇ ਵਿੱਚੋਂ ਇੱਕ ਹੈ। ਇਸ ਸਟੇਸ਼ਨ ਦਾ ਇੱਕ ਹਿੱਸਾ ਮਹਾਰਾਸ਼ਟਰ ਵਿੱਚ ਹੈ ਅਤੇ ਦੂਜਾ ਹਿੱਸਾ ਗੁਜਰਾਤ ਦੇ ਵਿੱਚ ਹੈ। ਨਵਾਂਪੁਰ ਰੇਲਵੇ ਸਟੇਸ਼ਨ ਨੂੰ ਵੱਖ-ਵੱਖ ਰਾਜਾਂ ਵਿੱਚ ਦੋ ਹਿੱਸਿਆਂ ਦੇ ਵਿੱਚ ਵੰਡਿਆ ਗਿਆ ਹੈ, ਜਿੱਥੇ ਪਲੇਟਫਾਰਮ ਤੋਂ ਬੈਂਚ ਤੱਕ ਮਹਾਰਾਸ਼ਟਰ ਅਤੇ ਗੁਜਰਾਤ ਦੋਵੇਂ ਲਿਖੇ ਹੋਏ ਹਨ। ਸਟੇਸ਼ਨ ਤੇ ਐਲਾਨ ਵੀ ਚਾਰ ਵੱਖ-ਵੱਖ ਭਾਸ਼ਾਵਾਂ ਹਿੰਦੀ, ਅੰਗਰੇਜ਼ੀ, ਮਰਾਠੀ ਅਤੇ ਗੁਜਰਾਤੀ 'ਚ ਕੀਤੇ ਜਾਂਦੇ ਹਨ। ਜੇਕਰ ਤੁਸੀਂ ਅਟਾਰੀ ਰੇਲਵੇ ਸਟੇਸ਼ਨ ਤੋਂ ਟ੍ਰੇਨ ਫੜਨਾ ਚਾਹੁੰਦੇ ਹੋ ਜਾਂ ਸਟੇਸ਼ਨ ਤੇ ਉਤਰਨਾ ਚਾਹੁੰਦੇ ਹੋ, ਤਾਂ ਤੁਹਾਡੇ ਕੋਲ ਵੀਜ਼ਾ ਹੋਣਾ ਚਾਹੀਦਾ ਹੈ। ਭਾਰਤ ਤੇ ਪਾਕਿਸਤਾਨ ਦੀ ਸਰਹੱਦ ਤੇ ਸਥਿਤ ਅੰਮ੍ਰਿਤਸਰ ਦੇ ਅਟਾਰੀ ਰੇਲਵੇ ਸਟੇਸ਼ਨ ਤੇ ਬਿਨਾਂ ਵੀਜ਼ੇ ਦੇ ਜਾਣਾ ਸਖਤ ਮਨਾ ਹੈ। ਸੁਰੱਖਿਆ ਬਲ ਚੌਵੀ ਘੰਟੇ ਗਤੀਵਿਧੀਆਂ ਤੇ ਨਜ਼ਰ ਰੱਖਣ ਲਈ ਸਟੇਸ਼ਨ ਤੇ ਮੌਜੂਦ ਰਹਿੰਦੇ ਹਨ। ਬਿਨਾਂ ਵੀਜ਼ੇ ਤੇ ਫੜੇ ਗਏ ਵਿਅਕਤੀ ਵਿਰੁੱਧ ਕੇਸ ਦਰਜ ਕੀਤਾ ਜਾਂਦਾ ਹੈ ਅਤੇ ਉਸ ਨੂੰ ਸਜ਼ਾ ਵੀ ਹੋ ਸਕਦੀ ਹੈ। ਝਾਰਖੰਡ ਦੀ ਰਾਜਧਾਨੀ ਰਾਂਚੀ ਤੋਂ ਤੋਰੀ ਜਾ ਰਹੀ ਟ੍ਰੇਨ ਵੀ ਕਿਸੇ ਅਣਜਾਣ ਸਟੇਸ਼ਨ ਤੋਂ ਲੰਘਦੀ ਹੈ। ਇੱਥੇ ਕੋਈ ਸਾਈਨ ਬੋਰਡ ਦਿਖਾਈ ਨਹੀਂ ਦਿੰਦਾ। ਸਾਲ ਦੋ ਹਜ਼ਾਰ ਗਿਆਰਾਂ ਵਿੱਚ ਜਦੋਂ ਪਹਿਲੀ ਵਾਰ ਇਸ ਸਟੇਸ਼ਨ ਤੋਂ ਰੇਲ ਗੱਡੀਆਂ ਚੱਲਣੀਆਂ ਸ਼ੁਰੂ ਹੋਈਆਂ, ਤਾਂ ਰੇਲਵੇ ਨੇ ਇਸ ਸਥਾਨ ਦਾ ਨਾਮ ਬਦਲ ਕੇ ਬੜਕੀ ਚੰਪੀ ਰੱਖਣ ਬਾਰੇ ਸੋਚਿਆ, ਪਰ ਸਥਾਨਕ ਲੋਕਾਂ ਦੇ ਵਿਰੋਧ ਕਾਰਨ ਇਸ ਸਟੇਸ਼ਨ ਦਾ ਨਾਮ ਨਹੀਂ ਰੱਖਿਆ ਗਿਆ ਅਤੇ ਉਦੋਂ ਤੋਂ ਹੀ ਇਹ ਸਟੇਸ਼ਨ ਬੇਨਾਮ ਹੈ। ਇੱਕ ਹੋਰ ਰੇਲਵੇ ਸਟੇਸ਼ਨ ਪੂਰੀ ਤਰ੍ਹਾਂ ਕੰਮ ਕਰ ਰਿਹਾ ਹੈ, ਪਰ ਇਸ ਦਾ ਵੀ ਕੋਈ ਨਾਮ ਨਹੀਂ ਹੈ। ਬੇਨਾਮ ਰੇਲਵੇ ਸਟੇਸ਼ਨ ਦਾ ਨਿਰਮਾਣ ਪੱਛਮੀ ਬੰਗਾਲ ਦੇ ਵਰਧਮਾਨ ਤੋਂ ਪੈਂਤੀ ਕਿਲੋਮੀਟਰ ਦੂਰ ਬਾਂਕੂਰਾ ਮਸਗਰਾਮ ਰੇਲਵੇ ਲਾਈਨ ਤੇ ਸਾਲ ਦੋ ਹਜ਼ਾਰ ਅੱਠ ਵਿੱਚ ਕੀਤਾ ਗਿਆ ਸੀ। ਪਹਿਲਾਂ ਸਟੇਸ਼ਨ ਦਾ ਨਾਮ ਰੈਨਾਗੜ੍ਹ ਸੀ, ਪਰ ਸਥਾਨਕ ਲੋਕਾਂ ਨੇ ਸਟੇਸ਼ਨ ਦਾ ਨਾਮ ਬਦਲਣ ਲਈ ਰੇਲਵੇ ਬੋਰਡ ਨੂੰ ਅਧਿਕਾਰੀ ਸ਼ਿਕਾਇਤ ਕੀਤੀ, ਜਿਸ ਤੋਂ ਬਾਅਦ ਨਾ ਨਾਮ ਬਦਲਿਆ, ਪਰ ਹਾਂ ਅੱਜ ਤੱਕ ਇਹ ਸਟੇਸ਼ਨ ਬੇਨਾਮ ਹੀ ਸੁਣਿਆ ਜਾ ਰਿਹਾ ਹੈ।